ਮਹਾਰਾਜ ਜੀ ਬਣੇ। ਤੇ ਗੁਰੂ ਰਾਮਦਾਸ ਮਹਾਰਾਜ ਜੀ ਚੌਥੇ ਪਾਤਸ਼ਾਹ ਜੀ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਮਹਾਰਾਜ, ਪਿਓ ਪੁੱਤ ਦਾ ਰਿਸ਼ਤਾ। ਫਿਰ ਪੰਜਵੇਂ ਪਾਤਸ਼ਾਹ ਜੀ ਤੇ ਛੇਵੇਂ ਪਾਤਸ਼ਾਹ ਜੀ ਦਾ ਪਿਓ ਪੁੱਤ ਦਾ ਰਿਸ਼ਤਾ। ਅੱਗੇ ਛੇਵੇਂ ਪਾਤਸ਼ਾਹ ਜੀ ਤੇ ਸੱਤਵੇਂ ਪਾਤਸ਼ਾਹ ਜੀ ਦਾ ਦਾਦੇ ਪੋਤੇ ਦਾ ਰਿਸ਼ਤਾ। ਅੱਗੇ ਅੱਠਵੇਂ ਪਾਤਸ਼ਾਹ ਜੀ ਤੇ ਸੱਤਵੇਂ ਪਾਤਸ਼ਾਹ ਜੀ ਦਾ ਪਿਓ ਪੁੱਤ ਦਾ ਰਿਸ਼ਤਾ। ਅੱਗੇ ਨੌਵੇਂ ਪਾਤਸ਼ਾਹ ਜੀ ਅਤੇ ਅੱਠਵੇਂ ਪਾਤਸ਼ਾਹ ਜੀ ਦਾ ਦਾਦੇ ਪੋਤੇ ਦਾ ਰਿਸ਼ਤਾ। ਅੱਗੇ ਦਸਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਿਓ ਪੁੱਤ ਦਾ ਰਿਸ਼ਤਾ। ਸੋ ਇਹ ਗੁਰੂਆਂ ਦੇ ਬੰਸਾਵਲੀ ਦੇ ਵਿੱਚ ਆਪਸੀ ਰਿਸ਼ਤੇ ਆਪਾਂ ਜਾਣਕਾਰੀ ਕੀਤੀ। ਹੁਣ ਆਪਾਂ ਪਿਆਰੀ ਬੱਚੀ ਕੋਲੋਂ ਆਪਾਂ ਸ਼ਬਦ ਸਰਵਣ ਕਰਾਂਗੇ। ਆਓ ਬੇਟੇ, ਸ਼ਬਦ ਸੁਣਾਓ ਹੁਣ ਤੁਸੀਂ।
ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ। ਤੂੰ ਬੇਅੰਤ ਕੋ ਬਿਰਲਾ ਬਿਰਲਾ ਜਾਣੇ, ਗੁਰ ਕਿਰਪਾ ਕੋ ਸ਼ਬਦ ਬਜਾਏ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ। ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ।
ਇੱਕ ਓਟ ਦੇਖੋ ਤੁਮਾਰੇ, ਸੇਵਕ ਕੀ ਅਰਦਾਸ ਪਿਆਰੇ। ਜਪ ਜੀਵਾ ਪ੍ਰਭ ਚਰਨ ਤੁਮਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ, ਸਾਡੇ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ, ਸਾਡੇ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ, ਸਾਡੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ, ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਸਾਡੇ ਛੇ- ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ, ਸਾਡੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਜੀ, ਸਾਡੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਸਾਡੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਾਂ ਪਾਤਸ਼ਾਹ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਬੜਾ ਮਾਣ ਹੁੰਦਾ ਹੈ ਜਿਹੜੇ ਬੱਚੇ ਗੁਰਬਾਣੀ ਦੇ ਨਾਲ ਜੁੜਦੇ ਨੇ, ਗੁਰੂ ਦੇ ਨਾਲ ਜੁੜਦੇ ਨੇ, ਗੁਰ ਇਤਿਹਾਸ ਨਾਲ ਜੁੜਦੇ ਨੇ ਤੇ ਬੋਲਦੇ ਨੇ। ਸੋ ਕਿੰਨੀਆਂ ਤੋਤਲੀਆਂ ਤੋਲੀਆਂ ਤੋਤਲੀਆਂ ਬੋਲੀਆਂ ਦੇ ਨਾਲ ਇਹਨਾਂ ਬੱਚਿਆਂ ਨੇ ਸ਼ਬਦ ਪੜ੍ਹਿਆ ਤੇ ਦਸਾਂ ਗੁਰੂਆਂ ਦੇ ਨਾਮ ਸਰਵਣ ਕਰਵਾਏ। ਸੋ ਕਲਗੀਧਰ ਪਾਤਸ਼ਾਹ ਜੀ ਬਹੁਤ ਖੁਸ਼ ਹੁੰਦੇ ਨੇ। ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਹੈ? ਗੁਰੂ ਸਵਾਰਿਓ, ਆ ਸਾਹਿਬਜ਼ਾਦਿਆਂ ਦੇ ਦਿਨ ਆਉਣੇ ਨੇ ਤੇ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਉੱਤੋਂ ਦੀ ਚਾਰ ਪੁੱਤਰ ਵਾਰੇ ਸੀ। ਬੋਲੋ ਸਤਨਾਮ। ਚਾਰ ਪੁੱਤਰ ਵਾਰੇ ਸੀ। ਜਿਸ ਵਕਤ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਕਲਗੀਆਂ ਵਾਲੇ ਪਾਤਸ਼ਾਹ ਜੀ, ਜੋ ਅਨੰਦਪੁਰੀ ਦਾ ਮਾਹੌਲ ਸੀ ਉਹੋ ਜਿਹਾ ਮਾਹੌਲ ਬਣ ਗਿਆ। ਸੰਗਤਾਂ ਵੱਧ ਤੋਂ ਵੱਧ ਆ ਕਰਕੇ ਅੰਮ੍ਰਿਤ ਛਕ ਕਰਕੇ ਗੁਰੂ ਵਾਲੇ ਬਣਦੀਆਂ ਨੇ। ਤੇ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ, ਸੰਗਤਾਂ ਨੂੰ ਪਤਾ ਹੈ ਕਿ ਦਿੱਲੀ ਵੱਲ ਜਦੋਂ ਚਲੇ ਗਏ ਸੀ ਤੇ ਹੌਲੀ ਹੌਲੀ ਪਤਾ ਲੱਗਿਆ ਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਨੇ। ਮਾਤਾਵਾਂ ਨੂੰ ਬੜੀ ਖੁਸ਼ੀ ਹੋਈ, ਅਸੀਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਮਿਲਾਂਗੇ, ਆਪਣੀ ਮਾਂ ਸੱਸੂ ਮਾਂ ਨੂੰ, ਮਾਤਾ ਗੁਜਰ ਕੌਰ ਨੂੰ ਮਿਲਾਂਗੇ, ਅਸੀਂ ਸੋਹਣੇ ਸੋਹਣੇ ਲਾਲਾਂ ਨੂੰ ਮਿਲਾਂਗੇ। ਪਰ ਉਹਨਾਂ ਵਿਚਾਰੀਆਂ ਨੂੰ ਪਤਾ ਨਹੀਂ ਸੀ ਕਿ ਸਾਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਉਹਨਾਂ ਨੇ ਨਾ ਉੱਥੋਂ ਕਹਿੰਦੇ ਗਿਫਟ ਬਣਾਏ ਕਿ ਅਸੀਂ ਪੁੱਤਰਾਂ ਨੂੰ, ਮਾਵਾਂ ਨੂੰ ਗਿਫਟ ਵੀ ਦੇਵਾਂਗੇ। ਤੇ ਜਿਸ ਵਕਤ ਨਾ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਮਾਵਾਂ ਪਹੁੰਚਦੀਆਂ ਨੇ, ਗੁਰੂ ਸਵਾਰਿਓ, ਸੰਗਤਾਂ ਬੈਠੀਆਂ ਨੇ, ਦੀਵਾਨ ਲੱਗਿਆ ਹੋਇਆ ਕਲਗੀਧਰ ਪਾਤਸ਼ਾਹ ਜੀ ਦਾ ਦੀਵਾਨ ਲੱਗਿਆ ਹੋਇਆ, ਤੇ ਮਾਵਾਂ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਪਹਿਲਾਂ ਤਾਂ ਬੱਚਿਆਂ ਵੱਲ ਵੇਖਦੀਆਂ ਨੇ ਵੀ ਸਾਡੇ ਸਾਹਿਬਜ਼ਾਦੇ ਕਿੱਧਰ ਬੈਠੇ ਨੇ, ਦਿਸੇ ਨਹੀਂ। ਫਿਰ ਮਾਵਾਂ ਵੱਲ ਵੇਖਦੀਆਂ ਨੇ ਕਿ ਸਾਡੀ ਸੱਸੂ ਮਾਂ ਮਾਤਾ ਗੁਜਰ ਕੌਰ ਜੀ ਦਿਸੇ ਨਹੀਂ। ਗੁਰੂ ਸਵਾਰਿਓ ਦੇਖਦੇ ਨੇ ਤੇ ਗੁਰੂ ਪਾਤਸ਼ਾਹ ਜੀ ਨੇ ਸਟੇਜ ਦੇ ਉੱਤੋਂ ਇਸ਼ਾਰਾ ਕਰ ਦਿੱਤਾ ਕਿ ਨਮਸਕਾਰ ਕਰਕੇ ਤੁਸੀਂ ਸਟੇਜ ਦੇ ਉੱਤੇ ਹੀ ਆ ਜਾਓ, ਸਟੇਜ ਦੇ ਉੱਤੇ ਹੀ ਆ ਜਾਓ। ਤੇ ਉਸ ਵਕਤ ਕਹਿੰਦੇ ਲਾਲ ਨਹੀਂ ਦਿਸਦੇ, ਮਾਤਾ ਗੁਜਰ ਕੌਰ ਨਹੀਂ ਦਿਸਦੀ। ਕਿਤੇ ਲਾਲ ਦਿਸਦੇ ਨਹੀਂ, ਨਾ ਦਿਸਦੀ ਮਾਤਾ ਗੁਜਰੀ, ਕਿਤੇ ਲਾਲ ਦਿਸਦੇ ਨਹੀਂ, ਨਾ ਦਿਸਦੀ ਮਾਤਾ ਗੁਜਰੀ। ਕਿਤੇ ਲਾਲ ਵੀ ਦਿਸਦੇ ਨਹੀਂ, ਨਾ ਦਿਸਦੀ ਮਾਤਾ ਗੁਜਰੀ, ਕਿਤੇ ਲਾਲ ਵੀ ਦਿਸਦੇ ਨਹੀਂ, ਕਿਤੇ ਦਿਸਦੀ ਮਾਤਾ ਗੁਜਰੀ। ਮਾਤਾ ਗੁਜਰੀ, ਨਾ ਦਿਸਦੀ ਮਾਤਾ ਗੁਜਰੀ, ਨਾ ਦਿਸਦੀ ਮਾਤਾ ਗੁਜਰੀ।
ਮੱਥਾ ਟੇਕ ਕਰਕੇ ਗੁਰੂ ਜੀ ਨੂੰ ਪੁੱਛਦੀਆਂ ਨੇ ਮਾਵਾਂ, ਪਾਤਸ਼ਾਹ ਜੀ ਮਾਂ। ਗੁਰੂ ਪਾਤਸ਼ਾਹ ਜੀ ਕਹਿੰਦੇ ਕੋਈ ਗੱਲ ਨਹੀਂ, ਸਟੇਜ ਤੇ ਆ ਜਾਓ। ਗੁਰੂ ਪਾਤਸ਼ਾਹ ਜੀ ਨੇ ਇੱਕੋ ਹੀ ਵਚਨ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉੱਥੇ ਬਚਨ ਉਚਾਰਨ ਕੀਤੇ। ਤੇ ਵੈਰਾਗ ਤਾਂ ਹੁੰਦਾ ਹੀ ਹੈ ਗੁਰੂ ਸਵਾਰਿਓ। ਤੇ ਵੈਰਾਗ ਕਰਨ ਲੱਗੇ ਮਾਮਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮੈਂ ਆਹ ਜਿਹੜੇ ਪੁੱਤਰ ਵੇਖ ਰਹੇ ਹੋ ਨਾ, ਇਹਨਾਂ ਦੇ ਉੱਤੋਂ ਦੀ ਚਾਰ ਪੁੱਤਰ ਵਾਰ ਦਿੱਤੇ। ਤੇ ਜਿਹੜਾ ਆਪਾਂ ਜ਼ਿਕਰ ਕਰਨ ਲੱਗੇ ਹਾਂ ਗੁਰੂ ਸਵਾਰਿਓ ਬੱਚਿਆਂ ਦਾ, ਆਪਣੇ ਘਰਾਂ ਦੇ ਵਿੱਚ, ਇਹ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਤੇ ਜਿਹੜੇ ਆਪਣੇ ਘਰਾਂ ਦੇ ਵਿੱਚ ਬੱਚੇ ਨੇ, ਜਿੱਥੇ ਤੱਕ ਮੇਰੀ ਆਵਾਜ਼ ਸੁਣਦੀ ਹੈ ਗੁਰੂ ਸਵਾਰਿਓ, ਇਹ ਬੜਾ ਪਵਿੱਤਰ ਨਗਰ ਹੈ ਕੁਤਬਾ। ਪੈਂਤੀ ਹਜ਼ਾਰ ਸਿੰਘ ਇਸ ਧਰਤੀ ਦੇ ਉੱਤੇ ਸ਼ਹੀਦ ਹੋਏ ਨੇ। ਤੇ ਮੈਂ ਜਿਹੜੀ ਗੱਲ ਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਤਾਬਿਆ ਦੇ ਵਿੱਚ ਕਹਿਣੀ ਚਾਹੁੰਦਾ ਤੇ ਬੱਚਿਆਂ ਨੇ ਯਾਦ ਕਰਾਈ ਹੈ, ਗੁਰੂ ਸਵਾਰਿਓ ਆਪਣੇ ਘਰਾਂ ਦੇ ਵਿੱਚ ਜਿਤਨੇ ਵੀ ਬੱਚੇ ਨੇ, ਇਹ ਬੱਚੇ ਨਾ ਆਪਾਂ ਆਪਣੇ ਨਾ ਸਮਝੋ, ਇਹ ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਨੇ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਤੇ ਫਿਰ ਆਪਾਂ ਸਾਹਿਬਜ਼ਾਦਿਆਂ ਦੇ ਕੇਸ ਕਿਵੇਂ ਕਤਲ ਕਰਾਵਾਂਗੇ? ਆਪਾਂ ਵੇਖਦੇ ਹਾਂ ਕੋਈ ਹਿੰਦੂ ਵੀਰ ਕੇਸ ਕੱਟੇ, ਕੋਈ ਗੱਲ ਨਹੀਂ, ਉਹ ਧਰਮ ਮੁਬਾਰਕ ਹੈ। ਪਰ ਜਿਹੜਾ ਕੋਈ ਸਿੱਖ ਹੋ ਕਰਕੇ ਗੁਰੂ ਸਵਾਰੇ ਕੇਸ ਬੱਚਿਆਂ ਦੇ ਕੱਟੇ ਹੁੰਦੇ ਨੇ, ਪਤਾ ਨਹੀਂ ਲੱਗਦਾ ਵੀ ਇਹ ਹਿੰਦੂਆਂ ਦਾ ਬੱਚਾ ਹੈ ਕਿ ਸਿੱਖਾਂ ਦਾ ਬੱਚਾ ਹੈ। ਤੇ ਆਪਾਂ ਨੂੰ ਮਾਣ ਹੋਵੇ ਕਿ ਅਸੀਂ ਗੁਰੂ ਦੇ ਸਿੱਖ ਹਾਂ, ਸਾਡੇ ਉੱਤੋਂ ਦੀ ਗੁਰੂ ਜੀ ਨੇ ਸਾਰਾ ਸਰਬੰਸ ਵਾਰ ਦਿੱਤਾ। ਤੇ ਆਪਾਂ ਤੋ ਸੋ ਗੁਰੂ ਸਵਾਰਿਓ, ਜਿਤਨਾ ਪਰਿਵਾਰ ਵੱਲੋਂ ਟਾਈਮ ਸੀ, ਸਮਾਂ ਹੋ ਗਿਆ ਹੈ। ਸੋ ਬਹੁਤ ਖੁਸ਼ੀ ਹੋਈ। ਸਭ ਤੋਂ ਵੱਡਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਕਿਉਂਕਿ ਸੋਹਣੇ ਤਖਤਾਂ ਤੋਂ ਚਾਲੇ ਪਾ ਕਰਕੇ ਸੇਵਕਾਂ ਦੇ ਗ੍ਰਹਿ ਵਿਖੇ ਪਰਸੋਂ ਤੋਂ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਪਿਆਰੇ ਪਿਆਰੇ ਬੋਲ ਆਪਣੇ ਵਜ਼ੀਰਾਂ ਦੇ ਰਾਹੀਂ ਸੁਣਵਾਏ। ਸਤਿਕਾਰਯੋਗ ਘੱਲੂਘਾਰੇ ਦੇ ਗ੍ਰੰਥੀ ਸਾਹਿਬਾਨ ਜੀ ਆਏ ਨੇ, ਜੀ ਆਇਆਂ ਉਹਨਾਂ ਨੂੰ ਵੀ। ਸੋ ਗੁਰੂ ਸਵਾਰਿਓ, ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ। ਸੋ ਜਿਤਨੀਆਂ ਵੀ ਸੰਗਤਾਂ ਸੇਵਕਾਂ ਦੇ ਗ੍ਰਹਿ ਵਿਖੇ ਭਾਈ ਸਾਹਿਬ ਭਾਈ ਜਗਸੀਰ ਸਿੰਘ ਸਨ of Gurdev Singh ji ਗ੍ਰਹਿ ਵਿਖੇ ਪਹੁੰਚੀਆਂ ਨੇ ਸੰਗਤਾਂ, ਸਾਰੀਆਂ ਸੰਗਤਾਂ ਦਾ ਭਾਈ ਤਹਿ ਦਿਲੋਂ ਧੰਨਵਾਦ। ਤੇ ਹੁਣ ਆਨੰਦ ਸਾਹਿਬ ਜੀ ਦੇ ਗਏ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੇ ਮਸਕਤ ਕਾਲ, ਨਾਨਕ ਤੇ ਮੁਖ ਉਜੜੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜੜੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ।